ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ, ਇੱਕ ਆਪਣੇ ਪੰਜਾਬ ਦੇ ਇਤਿਹਾਸ ਨਾਲ ਜੁੜੀ ਹੋਈ ਹੈ ਨਾ, ਇੰਗਲੈਂਡ ਦੇ ਵਿੱਚ ਬਹੁਤ ਹੀ ਖਾਸ ਜਗ੍ਹਾ ਦੇ ਆਪਾਂ ਦਰਸ਼ਨ ਕਰਾਉਣ ਜਾ ਰਹੇ ਹਾਂ। ਤੇ ਆਓ ਚੱਲਦੇ ਹਾਂ। ਉਹ ਜਗ੍ਹਾ ਤੇ ਪਹੁੰਚ ਗਏ ਆ। ਇਹ ਜਗ੍ਹਾ 1999 ਚ ਜਿਹੜਾ ਵੇਲ ਸਿਟੀ ਹੈ ਇੱਥੇ ਇੰਗਲੈਂਡ ਦੀ, ਉੱਥੋਂ ਜਿਹੜਾ ਮਹਾਰਾਜਾ ਸੀ ਉਹਨੇ ਇਹ ਜਗ੍ਹਾ ਬਣਾਈ ਸੀ। ਤੇ ਆਪਾਂ ਦਿਖਾਉਣਾ ਤੁਹਾਨੂੰ ਵੀ ਇਹ ਮਤਲਬ ਕਿ ਕੀ ਹੈ। ਦੇਖੋ ਵੀ, ਦੇਗ ਤੇਗ ਫਤਿਹ ਇੰਗਲੈਂਡ ਦੇ ਵਿੱਚ। ਤੇ ਇਸ ਤੋਂ ਅੱਗੇ ਜਿਹੜੀ ਚੀਜ਼ ਦਿਖਾਉਣੀ ਆ ਨਾ ਤੁਹਾਨੂੰ ਲਾਜਵਾਬ, ਉਹਦੇ ਬਾਰੇ ਦੇਖੋ ਬਾਈ। ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ 1838 ਤੋਂ 1893, ਸਿੱਖਾਂ ਦੇ ਆਖਰੀ ਬਾਦਸ਼ਾਹ, ਜਿਨ੍ਹਾਂ ਨੂੰ ਸਿੱਖ ਰਾਜ ਦੇ ਖੁੱਸਣ ਉਪਰੰਤ ਅੰਗਰੇਜ਼ਾਂ ਨੇ ਬੰਦੀ ਬਣਾ ਕੇ ਇੰਗਲੈਂਡ ਲੈ ਜਾਂਦਾ। ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ, ਮਹਾਰਾਜਾ ਨੇ ਸਿੱਖ ਰਾਜ ਮੁੜ ਸਥਾਪਿਤ ਕਰਨ ਲਈ ਆਖਰੀ ਦਮ ਤੱਕ ਜੱਦੋਜਹਿਦ ਕੀਤੀ। ਅੱਜ ਵੀ ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿੱਖ ਨਿੱਤ ਪ੍ਰਤੀ ਰਾਜ ਕਰੇਗਾ ਖਾਲਸਾ ਅਰਦਾਸ ਕਰਦਾ ਤੇ ਮੰਤਵ ਦੀ ਪੂਰਤੀ ਲਈ ਸੰਘਰਸ਼ੀਲ ਹੈ। ਦੇਖੋ ਬਈ, ਇਹ ਚੀਜ਼ ਇੰਗਲੈਂਡ ਦੇ ਵਿੱਚ ਲਿਖੀ ਹੋਈ ਹੈ ਨਾ, ਇੰਗਲੈਂਡ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਆਪਾਂ ਇੰਗਲੈਂਡ ਦੀ ਡੈਟਫੋਰਡ ਸਿਟੀ ਦੇ ਵਿੱਚ ਆ, ਰਾਜ ਕਰੇਗਾ ਖਾਲਸਾ। ਤੇ ਇਹ ਉੱਪਰ ਦੇਖੋ ਬਈ, ਇਹ ਆ ਮਹਾਰਾਜਾ ਦਲੀਪ ਸਿੰਘ, ਜਿਹੜੇ ਆਪਣੇ ਖਾਲਸਾ ਰਾਜ ਦੇ ਆਖਰੀ ਰਾਜਾ ਸੀਗੇ। ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਸੀ, ਉਹਨਾਂ ਦੇ ਸੁਪੁੱਤਰ ਸੀ ਤੇ ਆਖਰੀ ਮਹਾਰਾਜਾ ਸੀ ਪੰਜਾਬ ਦੇ। ਤੇ ਇਹਨਾਂ ਦੀ ਇਹ ਜਿਹੜਾ ਇੱਥੇ ਸਟੈਚੂ ਲੱਗਿਆ ਹੋਇਆ ਹੈਗਾ। ਤੇ ਆਹ ਪੂਰਾ ਉੱਪਰ ਦੇਖੋ, ਕਿਰਪਾਨ, ਪੱਗ ਤੇ ਇੱਧਰ ਖਾਲਸਾ ਦਾ ਨਿਸ਼ਾਨ, ਸਾਰਾ ਕੁਝ ਇਹ ਇੰਗਲੈਂਡ ਦੀ ਡੈਟਫੋਰਡ ਸਿਟੀ ਦੇ ਵਿੱਚ ਹੈ। ਸੋ ਜੋ ਵੀ ਮੇਰਾ ਵੀਰ ਕੋਈ ਇੱਥੇ ਆਵੇ ਤਾਂ ਜਰੂਰ ਇੱਥੇ ਆ ਕੇ ਦਰਸ਼ਨ ਕਰਕੇ ਜਾਇਓ। ਬਹੁਤ ਵਧੀਆ ਜਗ੍ਹਾ, ਮਨ ਨੂੰ ਸ਼ਾਂਤੀ ਮਿਲਦੀ ਆ ਬਾਈ। ਧੰਨਵਾਦ ਸਾਰਿਆਂ ਦਾ।